ਕੀ ਹਾਲ ਆ ਦੋਸਤੋ? ਲੈ ਕੇ ਆਇਆ ਤੁਹਾਡੇ ਲਈ ਬਹੁਤ ਸੋਹਣੀ ਕਹਾਣੀ ਤੇ ਉਮੀਦ ਆ ਕਹਾਣੀ ਤੁਹਾਨੂੰ ਪੂਰੀ ਪਸੰਦ ਆਊਗੀ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੀਤਾ ਕਈ ਸਾਲਾਂ ਬਾਅਦ ਕੈਨੇਡਾ ਤੋਂ ਆਪਣੇ ਪਿੰਡ ਆਇਆ ਸੀ। ਮਾਮਾ ਜੀ ਦੇ ਘਰ ਉਸਦਾ ਠਹਿਰਨਾ ਸੀ। ਘਰ ਦੇ ਸਾਰੇ ਜਣੇ ਖੁਸ਼ ਸੀ, ਕਿਉਂਕਿ ਜੀਤਾ ਬਚਪਨ ਤੋਂ ਹੀ ਸਭ ਦਾ ਲਾਡਲਾ ਸੀ। ਜਦ ਉਹ ਬਰਾਂਡੇ 'ਚ ਮੋਟਰਸਾਈਕਲ ਖੜ੍ਹੀ ਕਰਕੇ ਅੰਦਰ ਗਿਆ ਤਾਂ ਇੱਕ ਆਵਾਜ਼ ਆਈ, "ਓਏ ਜੀਤੇ ਵੇ, ਆ ਗਿਆ ਏਂ? ਕਿੰਨਾ ਸੋਹਣਾ ਲੱਗ ਰਿਹਾ ਏਂ ਤੂੰ ਤਾਂ।" ਜੀਤੇ ਨੇ ਮੁੜ ਕੇ ਦੇਖਿਆ ਤੇ ਉਸ ਦੀ ਨਜ਼ਰ ਇੱਕ ਕੁੜੀ 'ਤੇ ਰੁਕ ਗਈ। ਉਹ ਸੀ ਗੁਰਪ੍ਰੀਤ, ਦੂਰ ਦੀ ਰਿਸ਼ਤੇਦਾਰ ਸੀ, ਪਰ ਪਹਿਲਾਂ ਕਦੇ ਮਿਲਾਪ ਨਹੀਂ ਹੋਇਆ ਸੀ। ਗੁਰਪ੍ਰੀਤ ਦੀਆਂ ਅੱਖਾਂ 'ਚ ਕੁਝ ਖਾਸ ਸੀ, ਸਾਫ਼ ਸੁਥਰੀਆਂ ਤੇ ਸ਼ਰਮ ਨਾਲ ਭਰੀਆਂ। ਜੀਤੇ ਨੇ ਹੱਸ ਕੇ ਕਿਹਾ, "ਤੂੰ ਗੁਰਪ੍ਰੀਤ ਏਂ ਨਾ? ਪਹਿਲਾਂ ਮਿਲਣ ਦਾ ਮੌਕਾ ਹੀ ਨਹੀਂ ਮਿਲਿਆ।" ਗੁਰਪ੍ਰੀਤ ਮੁਸਕਰਾਈ, "ਹਾਂ, ਮੈਂ ਹੀ ਹਾਂ। ਤੁਸੀਂ ਤਾਂ ਸ਼ਹਿਰ ਵਾਲੇ ਹੋ ਗਏ ਹੋ, ਸਾਡੀ ਕਿੱਥੇ ਪਛਾਣ ਆਉਂਦੀ ਹੈ। ਸਾਡੇ ਪਿੰਡ ਵਾਲੇ ਸਾਰੇ ਭੁੱਲ ਗਏ ਹੋਣੇ ਆ।" ਜੀਤੇ ਨੇ ਕਿਹਾ, "ਪਿੰਡ ਤਾਂ ਕਦੇ ਨਹੀਂ ਭੁੱਲਿਆ, ਬਸ ਵਕਤ ਨਹੀਂ ਮਿਲਦਾ ਸੀ ਆਉਣ ਦਾ।" ਦੋਵੇਂ ਕੁਝ ਪਲ ਲਈ ਚੁੱਪ ਰਹੇ। ਫਿਰ ਗੁਰਪ੍ਰੀਤ ਚਾਹ ਲੈ ਕੇ ਆਈ। ਜਦ ਉਸਨੇ ਕੱਪ ਜੀਤੇ ਨੂੰ ਦਿੱਤਾ ਤਾਂ ਥੋੜ੍ਹਾ ਹੱਥ ਲੱਗ ਗਿਆ ਦੋਵਾਂ ਦਾ ਇੱਕ ਦੂਜੇ ਦੇ ਹੱਥ ਨਾਲ। ਦੋਵੇਂ ਇੱਕ ਸੈਕਿੰਡ ਲਈ ਰੁਕ ਗਏ, ਪਰ ਕਿਸੇ ਨੇ ਕੁਝ ਨਹੀਂ ਕਿਹਾ। ਸ਼ਾਮ ਨੂੰ ਸਾਰੇ ਬਰਾਂਡੇ 'ਚ ਬੈਠੇ ਸੀ। ਗੁਰਪ੍ਰੀਤ ਗੱਲਾਂ ਕਰ ਰਹੀ ਸੀ ਆਪਣੀ ਚਾਚੀ ਦੇ ਨਾਲ ਤੇ ਜੀਤਾ ਚੁੱਪਚਾਪ ਉਸਨੂੰ ਦੇਖ ਰਿਹਾ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਹੋ ਕੀ ਰਿਹਾ ਹੈ, ਪਰ ਦਿਲ ਅੰਦਰ ਇੱਕ ਅਜੀਬ ਜਿਹੀ ਖੁਸ਼ੀ ਸੀ। ਗੁਰਪ੍ਰੀਤ ਦੇਖਣ ਵਿੱਚ ਬਹੁਤ ਸੋਹਣੀ ਸੀ ਅਤੇ ਪੂਰੀ ਫਿੱਟ ਵੀ ਪਈ ਸੀ ਤੇ ਉੱਧਰ ਜੀਤਾ ਵੀ ਜਿੰਮ ਲਾਉਣ ਕਰਕੇ ਸਰੀਰ ਉਹਦਾ ਖੁੱਲ੍ਹਾ ਡੁੱਲ੍ਹਾ ਸੀ ਅਤੇ ਪੂਰਾ ਹੀ ਫਿੱਟ ਪਿਆ ਸੀ। ਰਾਤ ਨੂੰ ਜੀਤਾ ਬਿਸਤਰੇ 'ਚ ਪਿਆ ਸੋਚਦਾ ਰਿਹਾ, ਅੱਜ ਪਹਿਲੀ ਵਾਰ ਕਿਸੇ ਨੂੰ ਵੇਖ ਕੇ ਦਿਲ ਚੈਨ ਨਹੀਂ ਲੈ ਰਿਹਾ। ਉਸ ਦੇ ਸਰੀਰ ਵਿੱਚ ਅੱਗ ਦੌੜ ਰਹੀ ਸੀ ਕਿ ਕਦੋਂ ਉਹ ਗੁਰਪ੍ਰੀਤ ਨੂੰ ਆਪਣੀ ਬਣਾਵੇ। ਸਵੇਰੇ ਜਦ ਜੀਤਾ ਉੱਠਿਆ, ਗੁਰਪ੍ਰੀਤ ਆਂਗਣ 'ਚ ਪਾਣੀ ਭਰ ਰਹੀ ਸੀ। ਉਸ ਨੂੰ ਦੇਖ ਕੇ ਉਹਦਾ ਤੰਬੂ ਲੱਗ ਗਿਆ ਸੀ। ਉਹ ਬਹੁਤ ਖੁਸ਼ ਸੀ। ਉਸਦਾ ਦਿਲ ਕੀਤਾ ਉਸ ਨੂੰ ਜੈਤੋ ਦਾ ਕਿਲ੍ਹਾ ਦਿਖਾਵੇਗਾ।
ਉਹ ਬਹੁਤ ਸੋਹਣੀ ਲੱਗ ਰਹੀ ਸੀ। ਜੀਤਾ ਹੱਸ ਕੇ ਕਹਿੰਦਾ, "ਮੈਂ ਵੀ ਮਦਦ ਕਰ ਲਵਾਂ?" ਗੁਰਪ੍ਰੀਤ ਨੇ ਹੱਸ ਕੇ ਕਿਹਾ, "ਤੁਸੀਂ ਸ਼ਹਿਰ ਵਾਲੇ, ਤੁਹਾਡੇ ਨਾਲ ਤਾਂ ਪਾਣੀ ਵੀ ਡਿੱਗ ਜੂ।" ਜੀਤਾ ਕਹਿੰਦਾ, "ਸਿੱਖ ਲਵਾਂਗੇ ਜੇ ਤੂੰ ਸਿਖਾ ਦੇਵੇਂਗੀ।" ਗੁਰਪ੍ਰੀਤ ਮੁਸਕਰਾਈ ਤੇ ਚੁੱਪ ਹੋ ਗਈ। ਉਸ ਦਿਨ ਦੋਵੇਂ ਥੋੜ੍ਹੀਆਂ-ਥੋੜ੍ਹੀਆਂ ਗੱਲਾਂ ਹੋਣ ਲੱਗ ਪਈਆਂ ਸੀ। ਕਦੇ ਖੇਤਾਂ ਵਿੱਚ ਮਿਲਣ ਜਾਂਦੇ, ਕਦੇ ਦੁਕਾਨ 'ਤੇ, ਕਦੇ ਬਰਾਂਡੇ ਦੇ ਪਿੱਛੇ ਖੜ੍ਹ ਕੇ ਗੱਲਾਂ ਕਰਦੇ। ਜੀਤੇ ਨੂੰ ਹੁਣ ਪਿੰਡ ਬਹੁਤ ਸੋਹਣਾ ਲੱਗ ਰਿਹਾ ਸੀ, ਕਿਉਂਕਿ ਗੁਰਪ੍ਰੀਤ ਹੁਣ ਉਹਦੀ ਜ਼ਿੰਦਗੀ ਦਾ ਖਾਸ ਹਿੱਸਾ ਬਣ ਗਈ ਸੀ। ਗੁਰਪ੍ਰੀਤ ਨੂੰ ਵੀ ਕੁਝ ਕੁ ਮਹਿਸੂਸ ਹੋ ਰਿਹਾ ਸੀ, ਪਰ ਉਹ ਕਹਿ ਨਹੀਂ ਸਕਦੀ ਸੀ। ਉਸ ਨੂੰ ਪਤਾ ਸੀ ਇਹ ਰਿਸ਼ਤਾ ਆਸਾਨ ਨਹੀਂ, ਪਰ ਦਿਲ ਤਾਂ ਕਿਸੇ ਦੀ ਨਹੀਂ ਸੁਣਦਾ। ਰਾਤ ਨੂੰ ਗੁਰਪ੍ਰੀਤ ਛੱਤ 'ਤੇ ਬੈਠੀ ਤਾਰਿਆਂ ਵੱਲ ਦੇਖ ਰਹੀ ਸੀ। ਸੋਚ ਰਹੀ ਸੀ, ਜੇ ਜੀਤਾ ਵਾਪਸ ਚਲਾ ਗਿਆ ਤਾਂ ਮੈਂ ਕਿਵੇਂ ਰਹਾਂਗੀ। ਤੇ ਜੀਤਾ ਵੀ ਆਪਣੇ ਕਮਰੇ 'ਚ ਬੈਠਾ ਫੋਨ ਦੇਖ ਰਿਹਾ ਸੀ। ਅੱਜ ਸਮਝ ਆਇਆ, ਇਹ ਕੁੜੀ ਮੇਰੇ ਦਿਲ ਵਿੱਚ ਵੱਸ ਗਈ ਏ। ਇਹ ਸੀ ਪਹਿਲੀ ਮੁਲਾਕਾਤ, ਪਹਿਲਾ ਅਹਿਸਾਸ ਜਿੱਥੇ ਪਿਆਰ ਦਾ ਬੀਜ ਪੈ ਗਿਆ ਸੀ। ਪਰ ਕਿਸੇ ਨੂੰ ਪਤਾ ਨਹੀਂ ਸੀ, ਇਹ ਪਿਆਰ ਇੱਕ ਦਿਨ ਦਰਦ ਵੀ ਦੇਵੇਗਾ। ਹੁਣ ਤਾਂ ਉਹਨਾਂ ਨੂੰ ਇਹ ਪਿਆਰ ਲੱਗ ਰਿਹਾ ਸੀ, ਪਰ ਇਸ ਦਾ ਦਰਦ ਕੀ ਹੋਵੇਗਾ ਉਹ ਇਹ ਮਹਿਸੂਸ ਵੀ ਨਹੀਂ ਸੀ ਕਰ ਸਕਦੇ। ਕਿਉਂਕਿ ਪਹਿਲੀ ਉਮਰ ਦਾ ਪਿਆਰ ਕਦੇ ਵੀ ਕੁਝ ਨਹੀਂ ਦੇਖਦਾ, ਬਸ ਹੋ ਜਾਂਦਾ ਏ। ਜੀਤਾ ਹੁਣ ਹਰ ਰੋਜ਼ ਸਵੇਰੇ ਜਲਦੀ ਉੱਠਦਾ ਸੀ। ਪਹਿਲਾਂ ਉਹ ਕਦੇ ਵੀ ਪਿੰਡ ਆ ਕੇ ਇੰਨਾ ਤਿਆਰ ਨਹੀਂ ਹੁੰਦਾ ਸੀ, ਪਰ ਹੁਣ ਇੱਕ ਨਵੀਂ ਖੁਸ਼ੀ ਆ ਗਈ ਸੀ ਉਸ ਦੇ ਚਿਹਰੇ 'ਤੇ। ਉਸ ਦਾ ਮਨ ਕਰਦਾ ਸੀ ਕਿ ਗੁਰਪ੍ਰੀਤ ਨਾਲ ਗੱਲ ਕਰੇ, ਉਸ ਨੂੰ ਦੇਖੇ। ਗੁਰਪ੍ਰੀਤ ਵੀ ਹੁਣ ਉਹਦੇ ਆਉਣ ਦੀ ਉਡੀਕ ਕਰਦੀ ਸੀ। ਸਵੇਰੇ ਜਦ ਉਹ ਆਂਗਣ ਵਿੱਚ ਪਾਣੀ ਭਰਦੀ, ਉਹ ਜਾਣਦੀ ਸੀ ਜੀਤਾ ਆਉਣ ਵਾਲਾ ਏ। ਉਹ ਵੀ ਉਸ ਦੀ ਬੁੱਕਲ ਦਾ ਨਿੱਘ ਲੈਣਾ ਚਾਹੁੰਦੀ ਸੀ। ਇੱਕ ਦਿਨ ਗੁਰਪ੍ਰੀਤ ਖੂਹੇ 'ਤੇ ਪਾਣੀ ਭਰ ਰਹੀ ਸੀ। ਜੀਤਾ ਆਇਆ, ਹੌਲੀ ਨਾਲ ਕਹਿੰਦਾ, "ਪਾਣੀ ਮੈਂ ਖਿੱਚ ਲਵਾਂ?" ਗੁਰਪ੍ਰੀਤ ਹੱਸ ਪਈ, "ਤੁਹਾਨੂੰ ਤਾਂ ਰੱਸਾ ਵੀ ਠੀਕ ਨਾਲ ਫੜਨਾ ਨਹੀਂ ਆਉਂਦਾ।" ਜੀਤਾ ਕਹਿੰਦਾ, "ਤੇਰੇ ਕੋਲ ਆਉਣ ਲਈ ਸਿੱਖ ਲਵਾਂਗਾ, ਚਾਹੇ ਕੂਆਂ ਹੀ ਕਿਉਂ ਨਾ ਖੋਦਣਾ ਪਵੇ।" ਦੋਵੇਂ ਹੱਸ ਪਏ। ਨੇੜੇ ਖੜ੍ਹੇ ਬੱਚੇ ਉਹਨਾਂ ਵੱਲ ਤੱਕ ਰਹੇ ਸੀ। ਪਰ ਉਹਨਾਂ ਨੂੰ ਦੁਨੀਆ ਦਾ ਹੋਰ ਕੁਝ ਨਹੀਂ ਦਿਖ ਰਿਹਾ ਸੀ। ਦੁਪਹਿਰ ਨੂੰ ਜੀਤਾ ਗੁਰਪ੍ਰੀਤ ਦੇ ਘਰ ਆਇਆ। ਮਾਮੀ ਜੀ ਬਾਜਰੇ ਦੀ ਰੋਟੀ ਤੇ ਸਾਫ਼ ਸਰ੍ਹੋਂ ਦਾ ਸਾਗ ਬਣਾ ਰਹੀ ਸੀ। ਜੀਤਾ ਬੈਠਾ ਹੋਇਆ ਸੀ ਤੇ ਗੁਰਪ੍ਰੀਤ ਚੁੱਪਚਾਪ ਆਂਗਣ 'ਚ ਪੀਣੀਆਂ ਧੋ ਰਹੀ ਸੀ। ਜੀਤੇ ਦੀਆਂ ਅੱਖਾਂ ਬਾਰ-ਬਾਰ ਉਸ ਵੱਲ ਜਾ ਰਹੀਆਂ ਸੀ। ਮਾਮੀ ਜੀ ਨੇ ਮਜ਼ਾਕ 'ਚ ਕਿਹਾ, ਜੀਤੇ, ਤੂੰ ਤਾਂ ਸਾਰਾ ਸਮਾਂ ਗੁਰਪ੍ਰੀਤ ਵੱਲ ਹੀ ਤੱਕਦਾ ਰਹਿੰਦਾ ਏਂ। ਜੀਤਾ ਸ਼ਰਮਾ ਗਿਆ ਤੇ ਕਹਿੰਦਾ, ਨਹੀਂ ਮਾਮੀ, ਮੈਂ ਤਾਂ ਸੋਚ ਰਿਹਾ ਸੀ ਸਾਗ ਕਿੰਨਾ ਵਧੀਆ ਬਣਿਆ ਏ। ਗੁਰਪ੍ਰੀਤ ਹੱਸ ਪਈ, ਪਰ ਅੰਦਰੋਂ ਉਸਦਾ ਚਿਹਰਾ ਲਾਲ ਹੋ ਗਿਆ ਸੀ। ਉਹ ਜਾਣਦੀ ਸੀ ਇਹ ਮਜ਼ਾਕ ਨਹੀਂ ਸੀ। ਸੱਚਮੁੱਚ ਜੀਤਾ ਉਸਨੂੰ ਤੱਕਦਾ ਸੀ। ਸ਼ਾਮ ਨੂੰ ਦੋਵੇਂ ਖੇਤਾਂ ਵੱਲ ਤੁਰ ਪਏ। ਹਵਾ ਹੌਲੀ-ਹੌਲੀ ਵਹਿ ਰਹੀ ਸੀ। ਗੁਰਪ੍ਰੀਤ ਦੇ ਪੈਰ ਮਿੱਟੀ 'ਚ ਹੌਲੀ-ਹੌਲੀ ਚੱਲ ਰਹੇ ਸੀ। ਜੀਤਾ ਕਹਿੰਦਾ, ਤੂੰ ਜਾਣਦੀ ਏਂ, ਮੈਂ ਪਹਿਲੀ ਵਾਰ ਕਿਸੇ ਲਈ ਇੰਨਾ ਸੋਚ ਰਿਹਾ ਹਾਂ। ਗੁਰਪ੍ਰੀਤ ਰੁਕ ਗਈ। ਕੀ ਮਤਲਬ? ਤੂੰ ਕੀ ਕਹਿਣਾ ਚਾਹੁੰਦਾ ਏਂ? ਜੀਤਾ ਹੌਲੀ ਆਵਾਜ਼ 'ਚ ਕਹਿੰਦਾ ਹੈ, ਮੈਨੂੰ ਪਤਾ ਨਹੀਂ ਕਿਉਂ, ਪਰ ਜਦ ਤੈਨੂੰ ਵੇਖਦਾ ਆਂ, ਲੱਗਦਾ ਏ ਸਾਰੀ ਦੁਨੀਆ ਚੁੱਪ ਹੋ ਜਾਂਦੀ ਏ। ਗੁਰਪ੍ਰੀਤ ਕੁਝ ਨਹੀਂ ਬੋਲੀ। ਉਸਦੇ ਚਿਹਰੇ 'ਤੇ ਸ਼ਰਮ ਤੇ ਖੁਸ਼ੀ ਮਿਲੀ ਹੋਈ ਸੀ। ਥੋੜ੍ਹੀ ਦੇਰ ਚੁੱਪ ਰਹੇ ਦੋਵੇਂ। ਫਿਰ ਗੁਰਪ੍ਰੀਤ ਹੌਲੀ ਨਾਲ ਕਹਿੰਦੀ, ਜੀਤੇ, ਅਸੀਂ ਰਿਸ਼ਤੇਦਾਰ ਆਂ, ਲੋਕ ਗੱਲਾਂ ਕਰਨਗੇ। ਜੀਤਾ ਕਹਿੰਦਾ, ਲੋਕਾਂ ਦਾ ਕੰਮ ਏ ਗੱਲਾਂ ਕਰਨਾ, ਮੇਰਾ ਕੰਮ ਏ ਤੈਨੂੰ ਚਾਹੁਣਾ। ਗੁਰਪ੍ਰੀਤ ਹੌਲੇ ਨਾਲ ਹੱਸ ਪਈ ਤੇ ਕਹਿੰਦੀ, ਤੈਨੂੰ ਪਤਾ ਏ, ਤੂੰ ਪਿੰਡ ਵਾਲਿਆਂ ਵਰਗਾ ਨਹੀਂ, ਸ਼ਹਿਰ ਵਾਲੇ ਬਣ ਗਿਆ ਏਂ, ਬੜੀਆਂ ਵੱਡੀਆਂ ਗੱਲਾਂ ਕਰ ਲੈਂਦਾ ਏਂ। ਜੀਤਾ ਕਹਿੰਦਾ, ਗੱਲਾਂ ਨਹੀਂ ਗੁਰਪ੍ਰੀਤ, ਇਹ ਮੇਰੇ ਦਿਲ ਦੀਆਂ ਗੱਲਾਂ ਨੇ। ਜੇ ਤੂੰ ਸਹਿਮਤ ਹੋ ਜਾਵੇਂ ਤਾਂ ਇਹ ਜ਼ਿੰਦਗੀ ਸੌਖੀ ਹੋ ਜਾਵੇਗੀ। ਗੁਰਪ੍ਰੀਤ ਚੁੱਪ ਰਹੀ, ਪਰ ਉਸਦੀਆਂ ਅੱਖਾਂ 'ਚ ਨਮੀ ਆ ਗਈ ਸੀ। ਦੋਵੇਂ ਚੁੱਪਚਾਪ ਇੱਕ ਦੂਜੇ ਵੱਲ ਤੱਕ ਰਹੇ ਸੀ। ਉਹਨਾਂ ਦੀ ਚੁੱਪ 'ਚ ਹੀ ਪਿਆਰ ਸੀ। ਜਦ ਸ਼ਾਮ ਹੋਈ, ਦੋਵੇਂ ਵਾਪਸ ਮੁੜ ਗਏ। ਗੁਰਪ੍ਰੀਤ ਦੇ ਦਿਲ 'ਚ ਖੁਸ਼ੀ ਸੀ, ਪਰ ਨਾਲ ਡਰ ਵੀ ਸੀ। ਉਸ ਨੂੰ ਪਤਾ ਸੀ ਇਹ ਰਾਹ ਸਿੱਧਾ ਨਹੀਂ ਹੈ। ਉਸ ਰਾਤ ਜੀਤੇ ਨੇ ਫ਼ੋਨ 'ਚ ਮੈਸੇਜ ਲਿਖਿਆ, ਅੱਜ ਗੱਲ ਤਾਂ ਨਹੀਂ ਹੋਈ ਜ਼ਿਆਦਾ, ਪਰ ਦਿਲ ਸਭ ਕੁਝ ਕਹਿ ਗਿਆ। ਗੁਰਪ੍ਰੀਤ ਨੇ ਉਹ ਮੈਸੇਜ ਪੜ੍ਹਿਆ ਤੇ ਚੁੱਪਚਾਪ ਮੁਸਕਰਾਈ। ਉਸ ਨੂੰ ਵੀ ਹੁਣ ਆਪਣਾ ਦਿਲ ਸਮਝ ਆ ਗਿਆ ਸੀ। ਦਿਨ ਬੀਤਦੇ ਗਏ ਤੇ ਗੁਰਪ੍ਰੀਤ ਤੇ ਜੀਤਾ ਦੀ ਨੇੜਤਾ ਵੱਧਦੀ ਗਈ। ਹੁਣ ਦੋਵੇਂ ਇੱਕ ਦੂਜੇ ਤੋਂ ਬਿਨਾਂ ਨਹੀਂ ਕੱਟ ਸਕਦੇ ਸੀ। ਜਦ ਸਵੇਰ ਹੁੰਦੀ ਤਾਂ ਜੀਤਾ ਸਭ ਤੋਂ ਪਹਿਲਾਂ ਖ਼ਿਆਲ ਗੁਰਪ੍ਰੀਤ ਦਾ ਹੀ ਲੈਂਦਾ ਸੀ। ਗੁਰਪ੍ਰੀਤ ਵੀ ਸਵੇਰੇ ਸੱਜ ਕੇ ਪਾਣੀ ਭਰਨ ਜਾਂਦੀ, ਜਿਵੇਂ ਜਾਣਦੀ ਹੋਵੇ ਕਿ ਜੀਤਾ ਆਵੇਗਾ। ਜਦ ਦੂਰੋਂ ਆਉਂਦਾ, ਉਹਦਾ ਚਿਹਰਾ ਚਮਕ ਜਾਂਦਾ। ਦੋਵਾਂ ਦੀਆਂ ਅੱਖਾਂ ਮਿਲਦੀਆਂ ਤੇ ਬਾਕੀ ਸਭ ਕੁਝ ਗਾਇਬ ਹੋ ਜਾਂਦਾ। ਇੱਕ ਦਿਨ ਜੀਤਾ ਕਹਿੰਦਾ, ਗੁਰਪ੍ਰੀਤ, ਤੂੰ ਮੇਰੇ ਨਾਲ ਨੀਰੇ ਪਿੰਡ ਵਾਲੀ ਗਲੀ ਚੱਲੇਂਗੀ? ਗੁਰਪ੍ਰੀਤ ਹੌਲੀ-ਹੌਲੀ ਹੱਸਦੀ ਕਹਿੰਦੀ, ਲੋਕ ਦੇਖ ਲੈਣਗੇ ਜੀਤੇ, ਤੇ ਸੌ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ। ਤੈਨੂੰ ਸਾਡੇ ਪਿੰਡ ਵਾਲੇ ਲੋਕਾਂ ਦਾ ਨਹੀਂ ਪਤਾ, ਇਹ ਤਾਂ ਮਾੜੀ ਜਿਹੀ ਗੱਲ ਚੱਕ ਲੈਂਦੇ ਨੇ। ਜੀਤਾ ਕਹਿੰਦਾ, ਲੋਕਾਂ ਦਾ ਕੀ ਏ, ਉਹ ਤਾਂ ਕਦੇ ਚੁੱਪ ਨਹੀਂ ਰਹਿੰਦੇ। ਪਰ ਮੇਰਾ ਦਿਲ ਚੁੱਪ ਨਹੀਂ ਰਹਿੰਦਾ। ਜਦ ਮੈਂ ਤੈਨੂੰ ਵੇਖਦਾ ਆਂ, ਦਿਲ ਵਿੱਚ ਬੇਚੈਨੀ ਜਿਹੀ ਹੋਣ ਲੱਗ ਜਾਂਦੀ ਏ।
ਗੁਰਪ੍ਰੀਤ ਹੱਸ ਪਈ ਤੇ ਚੱਲ ਪਈ ਉਹਦੇ ਨਾਲ। ਦੋਵੇਂ ਗਲੀ 'ਚ ਤੁਰ ਰਹੇ ਸੀ, ਹੌਲੀ-ਹੌਲੀ ਗੱਲਾਂ ਕਰਦੇ ਹੋਏ। ਗੁਰਪ੍ਰੀਤ ਨੇ ਪੀਲੇ ਦੁਪੱਟਾ ਲਿਆ ਹੋਇਆ ਸੀ ਤੇ ਹਵਾ 'ਚ ਉਹਦਾ ਉਹ ਲਹਿਰਾ ਰਿਹਾ ਸੀ। ਜੀਤਾ ਹੌਲੀ ਆਵਾਜ਼ 'ਚ ਕਹਿੰਦਾ ਹੈ, "ਤੈਨੂੰ ਪਤਾ ਏ, ਜਦ ਤੂੰ ਹੱਸਦੀ ਏਂ ਤਾਂ ਲੱਗਦਾ ਏ ਜਿਵੇਂ ਸਾਰਾ ਦੁੱਖ ਖ਼ਤਮ ਹੋ ਗਿਆ ਹੋਵੇ।" ਗੁਰਪ੍ਰੀਤ ਹੌਲੀ ਨਾਲ ਕਹਿੰਦੀ, "ਤੂੰ ਵੀ ਬੜੀਆਂ ਫ਼ਿਲਮਾਂ ਦੇ ਡਾਇਲਾਗ ਮਾਰਦਾ ਏਂ ਜੀਤੇ।" ਜੀਤਾ ਹੱਸ ਪਿਆ, "ਫ਼ਿਲਮ ਨਹੀਂ ਗੁਰਪ੍ਰੀਤ, ਸੱਚ ਏ। ਤੂੰ ਮੇਰੀ ਜ਼ਿੰਦਗੀ 'ਚ ਆਈ ਏਂ ਤਾਂ ਲੱਗਦਾ ਏ ਹਰ ਚੀਜ਼ ਸੁਹਾਵਣੀ ਹੋ ਗਈ ਏ।" ਉਹ ਦੋਵੇਂ ਖੇਤਾਂ ਵੱਲ ਤੁਰ ਪਏ। ਹਵਾ ਥੋੜ੍ਹੀ ਗਰਮ ਸੀ, ਪਰ ਦੋਵੇਂ ਨੂੰ ਕੋਈ ਫ਼ਰਕ ਨਹੀਂ ਪਿਆ। ਜੀਤੇ ਨੇ ਗੁਰਪ੍ਰੀਤ ਦਾ ਹੱਥ ਫੜ ਲਿਆ। ਗੁਰਪ੍ਰੀਤ ਪਹਿਲਾਂ ਹੌਲੀ ਜਿਹਾ ਹਟੀ, ਫਿਰ ਚੁੱਪ ਰਹਿ ਗਈ। ਦਿਲ ਦੀ ਧੜਕਣ ਤੇਜ਼ ਸੀ, ਪਰ ਚਿਹਰੇ 'ਤੇ ਅਜੀਬ ਜਿਹੀ ਸ਼ਾਂਤੀ ਸੀ। ਜੀਤਾ ਕਹਿੰਦਾ, "ਇਹ ਹੱਥ ਛੱਡਣਾ ਨਹੀਂ ਗੁਰਪ੍ਰੀਤ, ਜੇ ਛੱਡਿਆ ਤਾਂ ਮੈਂ ਟੁੱਟ ਜਾਵਾਂਗਾ।" ਗੁਰਪ੍ਰੀਤ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਉਹ ਕੁਝ ਨਾ ਬੋਲੀ, ਬਸ ਹੌਲੀ ਨਾਲ ਕਹਿ ਦਿੱਤਾ, "ਜੀਤੇ, ਮੈਂ ਵੀ ਚਾਹੁੰਦੀ ਆਂ ਕਿ ਇਹ ਹੱਥ ਕਦੇ ਨਾ ਛੱਡਾਂ।" ਦੋਵੇਂ ਇੱਕ ਦੂਜੇ ਵੱਲ ਤੱਕਦੇ ਰਹੇ। ਖੇਤਾਂ 'ਚ ਹਵਾ ਵਗ ਰਹੀ ਸੀ, ਸੂਰਜ ਢਲ ਰਿਹਾ ਸੀ। ਇਹ ਪਲ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਪਲ ਸੀ। ਪਰ ਉਸ ਵੇਲੇ ਪਿੱਛੋਂ ਕਿਸੇ ਦੀ ਆਵਾਜ਼ ਆਈ, "ਓਏ ਜੀਤੇ, ਇੱਥੇ ਕੀ ਕਰ ਰਿਹਾ ਏਂ?" ਦੋਵੇਂ ਚੌਂਕ ਗਏ। ਇਹ ਗੁਰਪ੍ਰੀਤ ਦਾ ਮਾਮਾ ਸੀ। ਜੀਤਾ ਘਬਰਾ ਗਿਆ ਤੇ ਤੁਰ ਗਿਆ ਉੱਥੋਂ। ਗੁਰਪ੍ਰੀਤ ਦਾ ਚਿਹਰਾ ਫਿੱਕਾ ਪੈ ਗਿਆ ਸੀ। ਉਸ ਨੂੰ ਸਮਝ ਆ ਗਿਆ ਸੀ ਕਿ ਹੁਣ ਗੱਲ ਮੁਸ਼ਕਲ ਹੋ ਸਕਦੀ ਏ। ਉਸ ਰਾਤ ਗੁਰਪ੍ਰੀਤ ਰੋਂਦੀ ਰਹੀ। ਉਸ ਨੂੰ ਡਰ ਸੀ ਕਿ ਮਾਮਾ ਕੁਝ ਕਹਿ ਨਾ ਦੇ ਘਰ ਵਾਲਿਆਂ ਨੂੰ। ਜੀਤਾ ਵੀ ਆਪਣੇ ਘਰ 'ਚ ਚੁੱਪ ਸੀ। ਉਸ ਦਾ ਦਿਲ ਭਾਰਾ ਹੋਇਆ ਪਿਆ ਸੀ। ਉਹ ਵੀ ਹੁਣ ਡਰ ਰਿਹਾ ਸੀ। ਸਵੇਰੇ ਦੋਵੇਂ ਮਿਲੇ ਨਹੀਂ। ਗੁਰਪ੍ਰੀਤ ਘਰ ਤੋਂ ਬਾਹਰ ਨਾ ਨਿਕਲੀ। ਜੀਤਾ ਸਾਰਾ ਦਿਨ ਉਡੀਕ ਕਰਦਾ ਰਿਹਾ। ਸ਼ਾਮ ਨੂੰ ਉਸ ਨੇ ਚੁੱਪ ਕੇ ਚਿੱਠੀ ਭੇਜੀ, "ਡਰਨਾ ਨਹੀਂ, ਮੈਂ ਸਭ ਠੀਕ ਕਰ ਲਵਾਂਗਾ। ਤੂੰ ਸਿਰਫ਼ ਵਿਸ਼ਵਾਸ ਰੱਖੀਂ।" ਗੁਰਪ੍ਰੀਤ ਨੇ ਉਹ ਚਿੱਠੀ ਪੜ੍ਹੀ ਤੇ ਚੁੱਪਚਾਪ ਰੱਖ ਲਈ। ਉਸ ਦੀ ਅੱਖਾਂ 'ਚ ਹੰਝੂ ਸੀ, ਪਰ ਦਿਲ 'ਚ ਇੱਕ ਉਮੀਦ ਵੀ ਸੀ। ਉਹ ਜਾਣਦੀ ਸੀ ਕਿ ਇਹ ਪਿਆਰ ਹੁਣ ਸਿਰਫ਼ ਜਜ਼ਬਾਤ ਨਹੀਂ, ਇਹ ਜੀਵਨ ਦਾ ਹਿੱਸਾ ਬਣ ਗਿਆ ਏ। ਉਹ ਦਿਨ ਤੋਂ ਬਾਅਦ ਪਿੰਡ ਦਾ ਹੌਲੀ-ਹੌਲੀ ਗੱਲਾਂ ਫੈਲਣ ਲੱਗ ਪਈਆਂ ਸੀ। ਕਿਸੇ ਨੇ ਕਿਹਾ, ਗੁਰਪ੍ਰੀਤ ਤੇ ਜੀਤੇ ਇਕੱਠੇ ਵੇਖੇ ਗਏ ਸਨ ਖੇਤਾਂ 'ਚ। ਕਿਸੇ ਨੇ ਕਿਹਾ, ਉਹਨਾਂ ਵਿੱਚ ਕੁਝ ਚੱਲ ਰਿਹਾ ਏ। ਗੁਰਪ੍ਰੀਤ ਦੇ ਘਰ ਗੱਲ ਪਹੁੰਚ ਗਈ। ਮਾਂ ਗੁੱਸੇ 'ਚ ਸੀ, ਪਿਓ ਚੁੱਪ ਸੀ, ਪਰ ਚਿਹਰੇ 'ਤੇ ਲਕੀਰਾਂ ਤਣ ਗਈਆਂ ਸੀ।
ਗੁਰਪ੍ਰੀਤ ਕੁਝ ਨਹੀਂ ਕਹਿ ਸਕੀ, ਉਹ ਸਿਰਫ਼ ਰੋ ਰਹੀ ਸੀ। ਉਸ ਰਾਤ ਉਸਦੇ ਮਾਮੇ ਨੇ ਵੀ ਆ ਕੇ ਕਿਹਾ, "ਇਹ ਕੁੜੀ ਸਾਡੀ ਇੱਜ਼ਤ ਡੋਬ ਦੇਵੇਗੀ, ਇਸ ਨੂੰ ਸਿੱਧਾ ਕਰਨਾ ਪਵੇਗਾ।" ਅਗਲੇ ਦਿਨ ਗੁਰਪ੍ਰੀਤ ਦਾ ਫ਼ੋਨ ਲੈ ਗਿਆ। ਬਾਹਰ ਜਾਣ 'ਤੇ ਪਾਬੰਦੀ ਲੱਗ ਗਈ। ਜੀਤੇ ਤਕਰੀਬਨ ਹਰ ਦਿਨ ਉਸਦੇ ਘਰ ਕੋਲ ਆ ਕੇ ਖੜ੍ਹਾ ਹੁੰਦਾ, ਪਰ ਉਹ ਕਦੇ ਨਹੀਂ ਆਈ। ਜੀਤਾ ਹਰ ਵੇਲੇ ਸੋਚਦਾ, ਗੁਰਪ੍ਰੀਤ ਬੱਸ ਇੱਕ ਵਾਰੀ ਮਿਲ ਲਵੇ, ਮੈਂ ਸਭ ਕੁਝ ਛੱਡ ਕੇ ਉਹਦੇ ਨਾਲ ਚੱਲਾਂਗਾ। ਪਰ ਦਿਨ ਬੀਤਦੇ ਗਏ, ਕੋਈ ਖ਼ਬਰ ਨਾ ਮਿਲੀ। ਪਿੰਡ ਵਾਲੇ ਵੀ ਹੌਲੇ-ਹੌਲੇ ਤਾਅਨਾ ਦੇਣ ਲੱਗ ਪਏ। ਘਰ ਵਾਲਿਆਂ ਨੇ ਵੀ ਕਹਿਣਾ ਸ਼ੁਰੂ ਕਰ ਦਿੱਤਾ, "ਲੋਕ ਹੱਸ ਰਹੇ ਨੇ ਤੇਰੇ ਕਰਕੇ, ਹੁਣ ਬੱਸ ਕਰ।" ਪਰ ਜੀਤੇ ਦਾ ਦਿਲ ਨਹੀਂ ਮੰਨਦਾ ਸੀ। ਇੱਕ ਰਾਤ ਉਹ ਚੁੱਪਕੇ ਗੁਰਪ੍ਰੀਤ ਦੇ ਘਰ ਗਿਆ। ਖਿੜਕੀ ਕੋਲ ਖੜ੍ਹਾ ਹੋ ਕੇ ਹੌਲੀ ਆਵਾਜ਼ ਲਾਈ, "ਗੁਰਪ੍ਰੀਤ।" ਖਿੜਕੀ ਖੁੱਲ੍ਹੀ ਤੇ ਗੁਰਪ੍ਰੀਤ ਨਜ਼ਰ ਆਈ। ਅੱਖਾਂ ਸੁੱਜੀਆਂ ਹੋਈਆਂ ਸਨ। ਉਹਦੀਆਂ ਅੱਖਾਂ ਰੋ-ਰੋ ਕੇ ਹੀ ਸੁੱਜੀਆਂ ਸਨ, ਕਿਉਂਕਿ ਉਹ ਦਿਨ-ਰਾਤ ਅਕਸਰ ਯਾਦ ਕਰ ਜੀਤੇ ਨੂੰ ਰੋਂਦੀ ਰਹਿੰਦੀ ਸੀ। ਉਹ ਕਹਿੰਦੀ, "ਜੀਤੇ, ਹੁਣ ਸਭ ਕੁਝ ਮੁੱਕ ਗਿਆ ਹੈ। ਘਰ ਵਾਲਿਆਂ ਨੇ ਮੇਰਾ ਵਿਆਹ ਨਿਰਧਾਰਤ ਕਰ ਦਿੱਤਾ ਹੈ। ਮੈਂ ਕੁਝ ਨਹੀਂ ਕਰ ਸਕਦੀ।" ਜੀਤੇ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। "ਤੂੰ ਕਹਿ ਦੇ ਇੱਕ ਵਾਰੀ, ਮੈਂ ਤੈਨੂੰ ਲੈ ਜਾਵਾਂਗਾ ਕਿਤੇ ਵੀ। ਦੁਨੀਆ ਦੀ ਪਰਵਾਹ ਨਹੀਂ ਮੈਨੂੰ।" ਗੁਰਪ੍ਰੀਤ ਹੌਲੀ ਜਿਹੇ ਬੋਲੀ, "ਜੇ ਇੰਨਾ ਆਸਾਨ ਹੁੰਦਾ ਜੀਤੇ, ਤਾਂ ਮੈਂ ਕਦੇ ਵੀ ਦੂਰ ਨਾ ਹੁੰਦੀ ਤੇਰੇ ਤੋਂ। ਪਰ ਮੈਂ ਪਰਿਵਾਰ ਛੱਡ ਕੇ ਨਹੀਂ ਜਾ ਸਕਦੀ। ਮਾਂ, ਪਿਓ ਮੇਰੇ ਸਭ ਕੁਝ ਨੇ।" ਜੀਤਾ ਬੇਬਸ ਹੋ ਗਿਆ। ਚੁੱਪ ਰਿਹਾ ਕੁਝ ਸਮੇਂ ਲਈ, ਫਿਰ ਕਹਿੰਦਾ, "ਤੂੰ ਖੁਸ਼ ਰਹੀਂ ਗੁਰਪ੍ਰੀਤ, ਪਰ ਮੇਰੇ ਲਈ ਹੁਣ ਕੋਈ ਖੁਸ਼ੀ ਨਹੀਂ ਬਚੀ।" ਗੁਰਪ੍ਰੀਤ ਨੇ ਉਹਦੀਆਂ ਅੱਖਾਂ 'ਚ ਤੱਕਿਆ, "ਮੈਂ ਵੀ ਨਹੀਂ ਰਹਿ ਸਕਾਂਗੀ ਖੁਸ਼, ਪਰ ਸਹਿਣਾ ਪਵੇਗਾ ਜੀਤੇ। ਮੇਰੀ ਤਕਦੀਰ ਐਵੇਂ ਲਿਖੀ ਗਈ ਸੀ।" ਉਹ ਖਿੜਕੀ ਬੰਦ ਹੋ ਗਈ। ਜੀਤਾ ਉੱਥੇ ਹੀ ਖੜ੍ਹਾ ਰਿਹਾ, ਜਿਵੇਂ ਸਮਾਂ ਰੁਕ ਗਿਆ ਹੋਵੇ। ਅਗਲੇ ਦਿਨ ਗੁਰਪ੍ਰੀਤ ਦਾ ਵਿਆਹ ਹੋ ਗਿਆ। ਪਿੰਡ ਵਾਲੇ ਮਠਿਆਈ ਵੰਡ ਰਹੇ ਸੀ, ਪਰ ਜੀਤਾ ਉਸ ਦਿਨ ਪਿੰਡ 'ਚ ਨਹੀਂ ਸੀ। ਕੋਈ ਨਹੀਂ ਜਾਣਦਾ ਸੀ ਜੀਤਾ ਸਵੇਰੇ ਆਪਣੀ ਮੋਟਰਸਾਈਕਲ 'ਤੇ ਨਿਕਲਿਆ ਤੇ ਫਿਰ ਕਦੇ ਨਹੀਂ ਮੁੜਿਆ। ਬਾਅਦ ਵਿੱਚ ਪਤਾ ਲੱਗਿਆ ਉਹ ਖੇਤਾਂ ਵਾਲੀ ਨਦੀ ਦੇ ਨੇੜੇ ਮਿਲਿਆ ਸੀ, ਚੁੱਪਚਾਪ, ਬਿਨਾਂ ਕਿਸੇ ਆਵਾਜ਼ ਦੇ। ਗੁਰਪ੍ਰੀਤ ਨੂੰ ਜਦ ਖ਼ਬਰ ਪਈ, ਉਹ ਬੇਹੋਸ਼ ਹੋ ਗਈ। ਫਿਰ ਕਦੇ ਕਿਸੇ ਨੇ ਉਹਦੀ ਹੱਸਣ ਦੀ ਆਵਾਜ਼ ਨਹੀਂ ਸੁਣੀ। ਪਿੰਡ ਵਾਲੇ ਕਹਿੰਦੇ ਨੇ, ਕਦੇ-ਕਦੇ ਰਾਤ 'ਚ ਉਹਨਾਂ ਖੇਤਾਂ 'ਚ ਹਵਾ ਨਾਲ ਇੱਕ ਹੌਲੀ ਆਵਾਜ਼ ਆਉਂਦੀ ਹੈ, "ਗੁਰਪ੍ਰੀਤ, ਮੈਂ ਹਮੇਸ਼ਾ ਤੇਰੇ ਨਾਲ ਆਂ।" ਇਹ ਕਹਾਣੀ ਦੋ ਦਿਲਾਂ ਦੀ ਸੀ, ਜੋ ਮਿਲ ਕੇ ਵੀ ਨਾ ਮਿਲ ਸਕੇ। ਪਿਆਰ ਸੱਚਾ ਸੀ, ਪਰ ਤਕਦੀਰ ਨੇ ਉਹਨਾਂ ਦਾ ਸਾਥ ਨਾ ਦਿੱਤਾ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਬਹੁਤ ਪਸੰਦ ਆਈ ਹੋਵੇਗੀ ਤੇ ਵੀਰ ਬਣ ਕੇ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਨ। ਧੰਨਵਾਦ।